ਮੇਰੀ ਨਰ ਨਰ ਚਾਰ ਦੀ ਮੰਗ। ਨਾ ਕਾ ਚਿਰਾਨੇ ਕਾਦਰੀ ਯੁਗ ਦੇ ਦਵਾਲਿਆ। ਮੈਂ ਸੁਣਨਾ ਚਾਹੁੰਦੀ ਤੇਰੇ ਨਾਮ ਨਿਧਾਨ ਦਾ ਅਗੰਮ ਮਰਦਾਂਗੇ,
ਵੀ ਅੰਮ੍ਰਿਤ ਚੜ ਗਏ।
ਜਿਸ ਸਰਕਾਰ ਤੁਮ ਨਾ ਪਾਇਆ। ਤਾਰ ਬ੍ਰਹਮ ਤਤ ਪਰਮੇਸ਼ਰ ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਤੇ ਬੁਲਾਵੇ ਬ੍ਰਹਮ ਹੈ।
ਦੱਸੂਗਾ।
ਨਿਰਗੁਣ ਨਿਰਗੁਣ ਆਪਣਾ ਰੂਪ ਪਾਈਆ।
ਲੈ ਕੇ ਬਾਬਾ ਦਾ
ਤਨ ਵੇਦ ਮਾਟੀ ਖਾਕ ਤਨ ਤਪ ਤਪ ਦੇ ਅੰਗ। ਸਤ ਤੁਹਾਡੀ ਆਪਣਾ ਤਨ ਬਣਾਇਆ। ਜਬ ਭਗਤਾ ਆਤਮ ਸੇਵ ਤੇ ਆਪ ਲੈਂਗੇ, ਸਿੰਘਾਸਨ ਆਸੇ ਵਡਿਆਈਆ। ਮਿੱਤਰ ਕਰਨਾ ਅੰਮ੍ਰਿਤ ਧਾਰ ਆਵੇ ਗੰਗ। ਗੰਗਾ ਬਦਾਨ ਜਮਾ ਸੁਰਤੀ ਮੋਹ ਰਹੀ ਮਾਇਆ। ਸਤ ਤੁਹਾਡੀ ਸੁਖੀ ਸ਼ਬਦ ਆਨੰਦ। ਅਨੰਦ ਪੁਰਾਤੀ ਮੇਲਾ ਮਿਲਣਾ ਪੈ ਸੁਭਾਈਆ। ਪਰਮ ਪੁਰਖ ਨਿਰਵੈਰ ਹੋ ਕੇ ਬਦਲ ਕੰਦ ਤਬ ਆਪਣੀ ਆਪ ਵਡਾਈਆ। ਮੇਰੀ ਤੋਂ ਦਿਲ ਦੇ ਸ਼ਰਾ ਦੀ ਚਾਵੇ ਕੰਦ। ਵਿਕਾਰ ਹੰਕਾਰੇ ਵਿਚਾਰੇ ਰੰਗ ਨਾ ਪਾਈਆ। ਤਦ ਕੂੜੇ ਕੁਲਿਆਰ ਮੇਘ ਦੇ ਪੰਦ। ਸੱਚ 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 ਵਰਤਾਈਆ। ਤੇਰਾ ਨਾ ਤੇਰਾ ਦੀਨ ਦੁਨੀ ਗਾਵੇ ਚੰਦ। ਸੋ ਪੁਰਖ ਤੇਰੀ ਅਗੀ ਰਹਿ ਵਡਾਈਆ।
ਪੰਜ ਵਿਕਾਰੇ ਏਕ ਓੰਕਾਰ ਕਰਦੇ ਖੰਡ, ਖੰਡਾ ਖੰਡ ਨਾਮ ਉਠਾਈਆ। ਭੇਖ ਲਾਗੀ ਆਪਣਾ ਆਪ ਬ੍ਰਹਮੰਡ, ਬ੍ਰਹਮੰਡ ਮੇਰਾ ਤਾਈਆ। ਮੇਰਾ ਮਾਰ ਲਾਗੇ ਜੰਡ ਉਸ ਪੈਸੇ ਵਿੱਚ ਖੋਜ ਖੁਦਾਈਆ। ਕਰਨੀ ਕਰੇ ਮੇਰੇ ਤੇ ਕੋਟਿ ਕੋਟ ਯੁਗ ਜੈ ਹੰਡ। ਜੋਤੀ ਜੋਤ ਤੇਰੇ ਬਾਰੇ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਾਰੇ, ਸੱਚ ਦਾ ਖੇਲ ਆਪ ਵਿਖਾਇਆ। ਕਰਨੀ ਕਰੇ ਪ੍ਰਭੂ
ਉਹ ਗੁਰ ਚੁੱਕੇ ਉੱਥੋਂ।
ਮੇਰੀ ਆਸਾ ਵੇਖ ਕੋ ਪਾਤੀ, ਤੇਰੇ ਤੇ ਤੁਮ ਤੇ ਨਾਰੀਆਂ। ਮੇਰਾ ਹਾਲ ਵੇਖ ਮਾਰਗੀ ਮਤਾ ਕਾ ਕਰਮੜਾ ਗੁਰੂ ਨਾਲ ਮਿਲਾਈਆ। ਚਾਰੇ ਗੁਣ ਤੱਕ ਲੈ ਤੇਰੀ ਅੰਧੇਰੀ ਆਤੀ, ਸਾਚਾ ਚੰਦਨਾ ਤੇ ਤੁਮਕਾਰੀਆਂ। ਝਗੜਾ ਵੇਖ ਲਾ ਗਾਮ ਪਾਪੀ, ਦੀਨ ਮਨ ਕਰੇ ਲੜਾਈਆਂ। ਅੰਮ੍ਰਿਤ ਬੂੰਦ ਬਖਸ਼ੇ ਆਪੇ ਸਵਾਤੀ, ਸਤ ਸਤਨਾ ਤੇ ਚਲਾਈਆਂ। ਸਰਾ ਸਰਾ ਦੇ ਘਾਤੀ ਘਰ ਜਿੱਥੇ ਖੁਦਾਈਆ। ਕੁਦਰਤ ਕਿਸੇ ਤੇ ਨਾ ਵਾਤੀ, ਸੁਪਰ ਹੱਥ ਤੇ ਟਿਕਾਈਆ। ਆਤਮ ਪਰਮਾਤਮਾ ਪਾਰ ਬ੍ਰਹਮ ਬ੍ਰਹਮ ਬਣੇ ਨਾ ਕੋਈ ਜਮਾਤੀ। ਅਨਪੜ ਤੇਰਾ ਕੋਈ ਖਲਾਈਆ। ਜੋਤੀ ਜੋਤ ਤੇਰੇ ਭਾਰਿਆ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਾਰੇ, ਸੱਚ ਦੇ ਮਾਲਕ ਦਾ ਕਮਾਈਆ।
ਲੇਕਿਨ ਇਨਸਾਨ ਇਨਸਾਨ ਤੋਂ ਨਫ਼ਰਤ ਕਰ ਰਿਹਾ ਹੈ ਔਰ ਇਸੇ ਗੱਲ ਤੋਂ ਝਗੜਾ ਹੋ ਰਿਹਾ ਹੈ ਕਿ ਅੱਲਾ ਵਾਲੇ ਤੇ ਵਾਲੇ।
ਤੇਰਾ ਨਾਮ ਸੱਤਾ ਤੱਕੇ ਇੱਕ ਹਰਦਾ।
ਤੂੰ ਨਾਮ ਖੰਡ ਪ੍ਰਿਥਵੀ ਸੱਤਾਂ ਦੀਪਾਂ ਦਾ ਤੇਰਾ ਵਿਸਥਾਰ ਤੇ ਆਕਾਰ ਹੈ। ਅਸੀਂ ਤੇਰਾ ਇੱਕੋ ਹੀ ਘਰ ਵੇਖਾਂਗੇ, ਸਾਰੀ ਦੁਨੀਆ ਦੀ ਆਈ ਹੁੰਦੀ ਨਿਵਾਸੀ ਹੈ, ਨਾਮ ਦਾ ਪਰਮਾਤਮਾ ਆਇਆ। ਅਸੀਂ ਇਹ ਵੇਖਾਂਗੇ ਕਿ ਅਸੀਂ ਮੁਸਲਮਾਨਾਂ ਨੂੰ ਵੇਖਣਾ, ਸਾਡੀ ਪਾਰਟੀ ਨੂੰ ਵੇਖਣਾ ਨਹੀਂ ਨਹੀਂ, ਅਸੀਂ ਸਾਰੀ ਮਨੁੱਖ ਜਾਤੀ ਨੂੰ ਇਕੱਠਾ ਵੇਖਾਂਗੇ।
ਸਮੁੰਦਰ ਸਾਗਰਾਂ ਟਿੱਲੇ ਪਰਬਤਾਂ ਜੰਗਲ ਜੂਹਾਂ ਵੇਖ ਵਿਖਾਵਾਂਗੇ।
ਅਸੀਂ ਕੋਈ ਥਾਂ ਨਹੀਂ ਛੱਡਾਂਗੇ, ਸਮੁੰਦਰਾਂ ਨੂੰ ਵੇਖਾਂਗੇ, ਪਹਾੜਾਂ ਨੂੰ ਵੇਖਾਂਗੇ, ਥਲਾਂ ਨੂੰ ਵੇਖਾਂਗੇ, ਟਿੱਬਿਆਂ ਨੂੰ ਵੇਖਾਂਗੇ, ਜੰਗਲਾਂ ਨੂੰ ਵੇਖਾਂਗੇ ਔਰ ਹਰ ਇੱਕ ਇਨਸਾਨ ਦੇ ਅੰਦਰ ਧਿਆਨ ਕਰਕੇ।
ਤੇਰਾ ਮਾਲਕ ਖਾਲਕ ਸਾਡੇ ਨਾਲ ਹੋਏ ਪੁਰਖ ਵਿਧਾਤਾ।
ਸਾਰੀਆਂ ਗੱਲਾਂ ਦਾ ਮਾਲਕ ਪਰਮਾਤਮਾ ਜਿਸ ਨੇ ਯੁਗਾਂ ਪਾਣ ਕੇ ਅੱਗੇ ਲਗਾ ਕੇ ਲੈਣਾ, ਉਹ ਸਾਡੇ ਨਾਲ ਹੋਏਗਾ, ਸਾਡੇ ਸਾਥ ਹੋਏਗਾ।
ਰੁੱਸਦਾ ਤੇਰਾ ਲੇਖਾ ਤੇਰੀ ਝੋਲੀ ਪਾਵਾਂਗੇ।
ਐ ਉਸਦਾ ਹੈ ਧਰਤੀ, ਜੋ ਤੇਰੀ ਆਸ਼ਾ ਹੈ, ਜੋ ਤੇਰੀ ਮੰਗਣਾ ਹੈ, ਜੋ ਤੇਰੀ ਕਲਪਨਾ ਹੈ, ਜਿਸ ਤਰੀਕੇ ਨਾਲ ਤੂੰ ਸੇਵਾ ਕਰ ਰਹੀ ਹੈ, ਦਿਨ ਰਾਤ ਉਹ ਤੈਨੂੰ ਜ਼ਰੂਰ ਕਰ ਰਿਹਾ ਹੈ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰੋ। ਦੇਵਨ ਹਾਰਾ ਸਾਚਾ ਵਰ ਨਿਰਕਲੰਕ ਨਰਾਇਣ ਨਰ।
ਔਰ ਇਹ ਮਿਲੇਗਾ ਫਿਰ ਕੌਣ ਕਰੇਗਾ? ਹੈ ਧਰਤੀ, ਜੋਤੀ ਜੋ ਸਰੂਪ ਹੈ, ਜੋਤੀ ਆਤਮਾ ਜੋ ਪਰਮਾਤਮਾ, ਜੋ ਸਰਵ ਆਤਮਾ ਦਾ ਪਰਮਾਤਮਾ ਔਰ ਜੋ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਨਹੀਂ ਬਾਕੀ ਸਾਥ ਨਹੀਂ। ਔਰ ਉਸੇ ਹੀ ਪਰਮਾਤਮਾ ਨੂੰ ਸਰੂਪ ਨੂੰ ਹੀ ਨੇ ਜੰਮਿਆ ਗਿਆ ਕਿ ਇਨਸਾਨ ਦੇ ਕਰ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ ਦੇ ਗਿਆ ਉਹ ਸਾਡਾ ਮਹਾਰਾਜ ਸਾਡੀ ਬਾਣੀ ਹੈ। ਕੋਈ ਸਾਰਿਆਂ ਨੂੰ ਕਹਿ ਆਪਣਾ ਸਮਾਧਾਨ ਕਰੇ, ਉਹ ਸਾਡੀ ਭਾਵਨਾ ਕਰਨ ਵਾਲਾ ਜੀ ਹੋ ਗਿਆ ਕਰਨ ਵਾਲਾ।
ਆਦ ਜੁਗਾਦਿ ਜੁਗ ਚੌਪਈ ਸਦਾ ਸੁਹੇਲਾ ਸਦਾ ਸਾਖਾ।
ਕੋਈ ਯੁੱਗ ਰਚਨਾ ਹੈ ਕੀਤੀ ਹੈ, ਸਾਰੇ ਯੁੱਗਾਂ ਪ੍ਰਵਾਨ ਉਹ ਦਾ ਸਾਥੀ ਹੈ ਤੇ ਸਦਾ ਸਾਥ ਦੇ ਉਸ ਪਰ ਹੈ।
ਅਨਾਥ ਨਾਥਾਂ ਵੇਖਣ ਵਾਲਾ ਥਾਂ ਥਾਈਆਂ।
ਗਰੀਬਾਂ ਵਾਲਿਆ ਕੋਈ ਇੱਕ ਕੋਈ ਨਿਆਸੇ ਨਹੀਂ ਹੋਏ ਇਨਸਾਨ ਕੋਈ ਸਾਥ ਵਾਲਾ ਨਹੀਂ ਹੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਾਂਜੀ ਭੈਣ ਜੀ, ਉੱਠੋ ਜੀ। ਸਾਰੀਆਂ ਸੰਗਤਾਂ ਆਪਣੀ ਆਪਣੀ ਜਗ੍ਹਾ ਤੇ ਸਾਵਧਾਨ ਹੋ ਜਾਓ, ਪ੍ਰਸ਼ਾਦ ਨੂੰ ਭੋਗ ਲੱਗਣਗੇ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ।